ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ।
ਹਾਂਜੀ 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 ਹਾਂਜੀ, ਵੇਖਿਆ।
ਵੇਖ ਗਿਆ ਜੇ ਮਾਲ ਉਦਣ ਵਾਲਾ ਫਿਰ? ਠੀਕ ਹੈ।
ਹਾਂਜੀ, ਮਾਲ ਤੇ ਵੇਖਦਾ ਰਹਿੰਦਾ, ਆਉਂਦਾ ਜਾਂਦਾ ਰਹਿੰਦਾ।
ਠੀਕ ਹੈ।
ਹਾਂਜੀ ਹਾਂਜੀ।
ਰਾਤੀ ਵੀ ਤੁਸੀਂ ਕਹਿੰਦੇ ਸੀ ਵਾਧਿਆ ਤੇ ਕੁਛ ਵੇਖ ਗਿਆ ਨਾ।
ਔਰ ਰਾਤੀ ਦੋ ਹੀ ਵੈੜਾਂ ਤੇ ਦੋ ਵੈੜਾਂ ਲੈ ਗਿਆ ਕਾਰੋਬਾਰੀ ਵੀ ਬੰਦਾ ਕੋਈ।
ਅੱਛਾ।
ਵੇਖੋ ਤੁਹਾਡੇ ਚੈਨਲ ਤੇ ਸ਼ਾਇਦ ਪੈ ਹੀ ਜਾਣ ਅੱਜ।
ਠੀਕ ਹੈ।
ਹਾਂਜੀ।
ਠੀਕ ਠੀਕ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
75 ਤੋਂ 98 39 275।
ਠੀਕ ਹੈ। ਤੇ ਹੁਣ ਤਿੰਨ ਆ ਹਨਾ ਆਪਣੇ ਕੋਲ?
ਤਿੰਨ ਜੀ, ਉਹਦਾ ਬੱਚਾ ਮਰ ਗਿਆ ਜੀ ਰਾਤ ਦਾ।
ਇਹਦਾ ਰਾਤ ਦਾ ਬੱਚਾ ਮਰ ਗਿਆ ਜਿਹੜਾ।
ਆਹ ਉਹ ਬੱਚੇ ਵਾਲੀ।
ਆਹ ਬੱਚਾ ਜਿਹੜਾ ਕਹਿੰਦੇ ਕਿ ਇਹਦਾ ਮਰ ਗਿਆ ਵਾ। ਤੇ ਸਿੰਗ ਇਹਦੇ ਹੈਗੇ ਜੀ। ਕਿੰਨਾ ਜੀ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜੀ ਹੋਊਗਾ 12-13 ਕਿਲੋ।
ਅੱਛਾ।
ਆਪਾਂ ਗਰੰਟੀ ਜਿਹੜੀ ਦੇਣੀ ਆ ਉਹ 11 ਕਿਲੋ ਦੀ ਦੇਵਾਂਗੇ ਪੱਕਾ ਠੰਡਾ ਕਰਕੇ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਵਿਖਾਵੇ ਵਾਲਾ ਜੇ ਕੋਈ ਵੀਰ 10 ਮੰਨਣਾ ਜਿਹਨੇ, ਉਹਨੂੰ 13 ਕਿਲੋ ਬਣਾ ਦਾਂਗੇ।
ਅੱਛਾ।
ਵਿਖਾਵੇ ਵਾਲਾ 13 ਕਿਲੋ ਹੀ ਆ, ਬਾਕੀ ਪੱਕਾ ਜਿਹੜਾ ਠੰਡਾ ਕਰਕੇ 11 ਕਿਲੋ ਦੁੱਧ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਤਿੰਨੇ ਸੂਈਆਂ ਸਵਾਈਆਂ ਵਾ। ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਜਿਹੜਾ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਜਿਹੜੇ ਤੁਹਾਡੇ ਫਰਜ਼ ਆ ਵੀ ਪੂਰੇ ਕਰਿਆ ਕਰੋ ਜ਼ਰੂਰ।
ਝੂਕੀ ਜੀ ਹਰਪ੍ਰੀਤ ਜੀ,
ਬਾਕੀ ਇਹ ਹੈ ਕਿ ਗਾਵਾਂ ਤਿੰਨੇ ਹੀ ਗਰਮੀ ਵਾਲੀਆਂ ਵਾ, ਕੋਈ ਗਰਮੀ 'ਚ ਗੱਲ ਨਹੀਂ ਏਡੀ ਇਹਨਾਂ ਨੂੰ।
ਬਾਕੀ ਠੰਡੀ ਧੀਰੀ ਹਰਪ੍ਰੀਤ ਜੀ, ਕੋਈ ਗੱਲ ਨਹੀਂ।
ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਜਿਹੜਾ ਚੰਗਾ ਵਾ। ਤੇ ਵੀਰ ਜੀ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ, ਜੇ ਤੇ ਬੱਚਾ ਨਾ ਮਰਦਾ ਫਿਰ ਤੇ ਵੈੜ 40,000 ਦੀ ਸੀ।
ਹਾਂਜੀ। ਹਾਂਜੀ।
ਵੇਖੋ ਸ਼ੌਕੀਨ ਆ ਵੈਸ਼ੀ।
ਹਾਂਜੀ।
ਹੁਣ ਮੁੱਲ ਕਰਦੇ 32,000, 30,000 ਦੀ ਦੇ ਦਾਂਗੇ।
30,000 ਦੀ ਦੇ ਦੋਗੇ?
ਹਾਂਜੀ, ਬਾਕੀ ਪਰਵਾਹ ਨਹੀਂ ਕੋਈ, ਠੰਡੀ ਧੀਰੀ ਆ, ਜਿੱਥੇ ਮਰਜ਼ੀ ਵੰਗਾ ਪਾ ਕੇ ਤੇ ਬਹਿ ਜਾਓ, ਕੋਈ ਗੱਲ ਕਰਦਾਂ ਕਰਦਾਂਗੇ ਹਰਪ੍ਰੀਤ ਜੀ, ਕੋਈ ਫੋਨ ਲਾਵੇ ਲਾਵੇ, ਕੋਈ ਹੋ ਜਾਊਗਾ, ਹੋ ਜਾਊਗਾ।
ਤੇ ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਚਲੋ ਕੋਈ ਫੋਨ ਲਾਵੇ, ਖੁੱਲਾ ਮਾਨਤਨ ਕਰ ਦੋਗੇ? ਠੀਕ ਹੈ। ਤੇ ਇਹ ਬੱਚੇ ਤੋਂ ਬਿਨਾਂ ਹੀ ਆ।
ਆਹ ਬੱਚੇ ਦੇ
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਹਰਪ੍ਰੀਤ ਦੁੱਧ ਇੱਕ 8 ਕਿਲੋ ਹੈ, ਆਪਾਂ ਗਰੰਟੀ 7 ਕਿਲੋ ਦੇਵਾਂਗੇ।
ਅੱਛਾ। 7 ਕਿਲੋ ਪੱਕਾ ਦੁੱਧ ਹੈਗਾ ਜਿਹੜਾ।
ਠੰਡਾ ਠੰਡਾ ਜਿਹੜਾ ਠੰਡਾ ਕਰਕੇ ਬਣਾਉਣਾ।
ਠੀਕ ਹੈ।
ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ। ਬਾਕੀ ਥਣ ਵੀ ਕਾਫੀ ਚੰਗਾ ਲੱਗਾ ਇਹਦੇ ਕੋਲ ਵੀ।
ਇਹ ਵੈੜ ਹੁਣੇ ਹੀ ਆਈ ਆ, ਇਹਦੇ ਝੱਬੂ ਝੁੱਬੂ ਨਹੀਂ ਬਦਲਿਆ।
ਠੀਕ ਹੈ। ਇਹ ਹੁਣ ਇਹ ਕਹਿੰਦੇ ਲਿਆਂਦੀ ਹੈ ਜੇ, ਰੱਸੀਆਂ ਰੁੱਸੀਆਂ ਵੀ ਨਹੀਂ ਬਦਲੀਆਂ। ਬਾਕੀ ਰੰਗ ਰੂਪ ਦੀ ਕਾਫੀ ਪਿਆਰੀ ਆ ਜਿਹੜੀ ਇਹ ਵੀ। ਇਹ ਗੱਡੀ ਵੀ ਉਹ ਸਾਹਮਣੇ ਲੱਗੀ ਆ। ਬਾਕੀ ਇਹ ਗਾਂ ਦਾ ਬੱਚਾ ਥੱਲੇ ਲੱਗ ਗਿਆ ਜਿਹੜਾ।
ਤੇ ਇਹਦਾ ਮੁੱਲ ਹੁਣ ਆਪਾਂ ਵੀਰ ਜੀ ਹੁਣਾਂ ਤੋਂ ਪੁੱਛ ਲੈਂਦੇ। ਥਣ ਦੇ ਕਰੀ ਤੁਹਾਨੂੰ ਲਾਗੇ ਦਾ ਦਿਖਾ ਦਈਏ। ਤੇ ਵੀਰ ਜੀ, ਇਹਦਾ ਫਿਰ ਕੀ ਮੁੱਲ ਰੱਖਣਾ ਜੀ?
ਹਰਪ੍ਰੀਤ ਜੀ, ਮੁੱਲ ਤੇ ਇਹਦਾ ਕਰਨ ਨੂੰ 22,000 ਕਰਦੇ ਆ।
ਹਾਂਜੀ।
ਬਾਕੀ 20,000 ਦੀ ਦੇ ਦਈਏ।
20,000 ਦੀ ਦੇ ਦੇਣੀ ਹੈ। ਬਾਕੀ ਹੋਰ ਕਰ ਦੇਣਾ ਮਾਨਤਨ।
ਦੱਸ ਦਿਓ, ਤੁਸੀਂ ਦੱਸ ਦਿਓ, ਕੋਈ ਕਰ ਦੇ ਦਾਂਗੇ ਹਰਪ੍ਰੀਤ ਜੀ।
18 ਦੇ ਦਈਏ? ਠੀਕ ਹੈ।
ਹਾਂਜੀ।
ਚਲੋ ਇਹ ਕਿ ਕੋਈ ਫੋਨ ਲਾਵੇ ਉਹ ਚੋਂ ਖੁੱਲ।
ਕੋਈ ਫੋਨ ਲਾਵੇ, ਮਾਨਤਾਨ ਕਰ ਦਾਂਗੇ। 1.5 ਮਹੀਨੇ ਦੀ ਘਰ ਵਾਲਿਆਂ ਦੇ ਬਣੀ ਆ।
ਅੱਛਾ।
ਉਹ ਤੇ ਆਂਦੇ ਸਾਡੀ ਗਰੰਟੀ ਆ, ਪਰ ਆਪਾਂ ਗਰੰਟੀ ਕੋਈ ਨਹੀਂ ਦੇਣੀ, ਆਪਾਂ ਖਾਲੀ ਕਰਕੇ ਬੈਠ ਦੇਣੀ ਆ।
ਠੀਕ ਹੈ।
ਕਿਸੇ ਦੀ ਕਿਸਮਤ ਨਿਕਲ ਆਵੇ ਨਾ ਨਿਕਲੇ ਉਹ ਨਹੀਂ।
ਠੀਕ ਹੈ। ਤੇ ਦੁੱਧ 7 ਲੀਟਰ ਘਰੋਂ ਜਿਹੜਾ ਚਵਾ ਕੇ ਦੋਗੇ?
ਹਾਂਜੀ। ਪੱਕਾ ਪੱਕਾ ਜਿਹੜਾ, ਇਹ ਨਹੀਂ ਵੀ ਵਿਖਾਵੇ ਵਾਲਾ।
ਹਾਂਜੀ।
ਇਹਦੇ ਥੱਲੇ 11 ਕਿਲੋ ਦੱਸਿਆ, 11 ਕਿਲੋ ਨਿਕਲੂ, ਇਹਦੇ ਥੱਲੇ 7 ਕਿਲੋ, 7 ਕਿਲੋ ਨਿਕਲੂ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੀ 11 ਕਿਲੋ, ਇਹ 10 ਕਿਲੋ ਦੀ ਗਰੰਟੀ।
ਅੱਛਾ, 10 ਕਿਲੋ ਪੱਕਾ ਦੁੱਧ ਹੈਗਾ ਇਹਦੇ ਕੋਲ ਵੀ।
ਹਾਂਜੀ। 10 ਕਿਲੋ ਪੱਕਾ, ਜਿਹੜਾ ਲੀਟਰ ਮਾਰ ਕੇ ਜਿਹੜਾ ਬਣਾ ਕੇ ਦੇਣਾ।
ਚਲੋ ਫਿਰ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਇਸ ਤਰ੍ਹਾਂ ਕਈ ਵਾਰੀ ਬੱਚੇ ਜਦੋਂ ਗਾੜੀ ਬੰਨ੍ਹਦੇ ਆ, ਉਦੋਂ ਕਈ ਵਾਰੀ ਥੱਲੇ ਲੱਗ ਜਾਂਦੇ ਆ। ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ 10 ਲੀਟਰ ਦੱਸਦੇ ਆ। ਬਾਕੀ ਅੱਗੇ ਆਪਣੀ ਚਵਾਈ ਕਰਕੇ ਖੜੋ।
ਇਹ ਹਰਪ੍ਰੀਤ ਜੀ ਮਾੜੀ ਜੀ ਬਾਈ ਰੱਖਦੀ ਆ, ਪਰ ਧਾਰ ਦਾ ਨਾ ਫਰਕ ਹੋਊ।
ਅੱਛਾ,
ਹਾਂਜੀ, ਆ ਚਵਾ ਦਿਖਾ ਦਈਏ, ਲਿਆ ਮਾੜਾ।
ਧਾਰਾਂ ਧੁਰਾਂ ਓਕੇ ਸਾਰੀਆਂ। ਹਾਂ, ਦੇਖ ਸਕਦੇ। ਬਾਕੀ ਫਿਰ ਵੀ ਆਪਣੀ ਚਵਾਈ ਕਰਕੇ ਖੜੋ, ਆਪਣੀ ਸਮਝਣਾ। ਠੀਕ ਹੈ। ਤੇ
ਧਾਰ ਦਾ ਨਾ ਫਰਕ ਹੋਊਗਾ ਹਰਪ੍ਰੀਤ ਜੀ ਮਾਸਾ ਜਿੰਨਾ ਵੀ, ਅੱਧੀ ਧਾਰ ਦਾ ਵੀ ਕੋਈ ਫਰਕ ਨਾ ਹੋਊ।
ਇਹਦਾ ਮੁੱਲ ਫਿਰ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਕਰਦੇ ਜੇ 27,000 ਰੁਪਈਆ।
ਅੱਛਾ, 25,000 ਦੀ ਦੇ ਦੋਗੇ।
25,000 ਦੀ ਦੇ ਦਈਏ। ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਤੁਸੀਂ ਦੱਸ ਦਿਓ, ਕਰ ਦਈਏ ਮਾਨ।
23 ਦੀ ਦੇ ਦਈਏ?
ਦੇ ਦਾਂਗੇ।
ਠੀਕ ਹੈ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ, ਖੁੱਲਾ ਕਰ ਦੋਗੇ ਮਾਨਤਨ?
ਮਾਨਤਾਨ ਖੁੱਲਾ ਹੋਊਗਾ ਹਰ ਡੰਗਰ ਚ, ਕੋਈ ਨਹੀਂ ਹਰ
ਕੋਈ ਫੋਨ ਲਾਵੇ ਇੱਕ ਵਾਰੀ ਹਨਾ ਬਸ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਹਰਪ੍ਰੀਤ ਜੀ, ਮੈਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਕਰਕੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।